ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਲੱਗੇ ਆਪਾਂ ਸਪਰੇਅ ਕਰਨ ਵੱਟਾਂ ਦੇ ਤੇ ਖਾਲਾਂ ਦੇ, ਆੜਾਂ ਦੇ ਸਪਰੇਅ ਕਰ ਦਈਏ। ਘਾਹ ਜਿਹਾ ਚੜ੍ਹੀ ਜਾਂਦਾ, ਮੁੜ ਕੇ ਫੇਰ ਆੜਾਂ ਸਾਫ਼ ਕਰਨੀਆਂ ਪੈਂਦੀਆਂ ਉਸ ਤਰ੍ਹਾਂ। ਇਹੋ ਕਰ ਦਿੰਦੇ ਆ ਰਾਉਂਡ ਅਪ ਹੀ। ਲੇਹ ਵੀ ਸੁੱਕ ਜਾਂਦੀ, ਕੰਡੇ ਜਿਹੇ ਬੜੇ ਵੱਜਦੇ ਇਸ ਤਰ੍ਹਾਂ ਪੈਰਾਂ 'ਚ, ਉਹ ਵੀ ਸੁੱਕ ਜੂਗੀ। ਤੇ ਹਾਂਜੀ, ਇਹ ਕਰਦੇ ਸਪਰੇਅ, ਤੁਹਾਨੂੰ ਵਿਖਾਉਂਦੇ ਬਾਹਰ ਜਾ ਕੇ ਅੱਜ। ਕਣਕਾਂ ਤੁਹਾਨੂੰ ਵਿਖਾਉਂਦੇ ਆ। ਇਹ ਬੀਜ ਨਵਾਂ ਇੱਕ ਸ਼੍ਰੀ ਰਾਮ ਵਾਲਿਆਂ ਦਾ 1122 ਆਇਆ ਨਵਾਂ ਇੱਕ, ਉਹ ਬੀਜਿਆ ਤੇ ਇੱਕ 872, ਉਹ ਵਿਖਾਉਂਦੇ ਆ। ਇਹ ਵੀ ਤੁਹਾਨੂੰ ਲੱਗੇ ਹਾਂ ਆਡਾਂ ਤੇ ਸਪਰੇਅ ਕਰਨ। ਤੇ ਪਹਿਲਾਂ ਘਰ ਪੰਪ ਲਿਆਂਦਾ ਸੀ, ਉਹਦੀਆਂ ਬੈਲਟਾਂ ਟੁੱਟ ਗਈਆਂ ਆਪਣੇ ਵਾਲੇ ਦੀਆਂ। ਆਹ ਜਿਹੜੀਆਂ ਹੁਣ ਹੋਰ ਪੰਪ ਲੈ ਕੇ ਆਂਦਾ ਤੇ ਇਹਦੇ ਅੱਗੋਂ ਆਹ ਹੁਣ ਆਹ ਟੁੱਟ ਗਈ ਅੱਗੋਂ ਇਹਦੇ, ਆਹ ਲੱਥ ਗਈ। ਪੰਪ ਅੱਜ ਖਰਾਬ ਹੀ ਕਰੀ ਜਾਂਦੇ ਆ। ਤੇ ਆਹ ਆਡਾਂ ਘਾਹ ਹੋਈ ਜਾਂਦੇ ਆ, ਇਹਨਾਂ ਤੇ ਸਪਰੇਅ ਕਰ ਦਿੰਦੇ ਆ। ਤੇ ਆਹ ਜਿਹੜੀ ਕਣਕ ਆ, ਇਹ ਹੈਗੀ 872, ਆਹ ਜਿਹੜੀ ਇੱਧਰਲੀ ਸਾਈਡ ਤੇ ਆ। ਅਜੇ ਨਹੀਂ ਕੋਈ ਐਡਾ ਫਰਕ ਜ਼ਿਆਦਾ ਇਹਨਾਂ ਦਾ। 872 ਤੇ 826 ਸੇਮ ਹੀ ਸੇਮ ਹੀ ਜਾਪਦੀਆਂ ਹਾਲੇ। ਆਹ ਆ ਦੂਜੀ, ਇਹ ਸਗੋਂ ਬੀਜ ਵੀ ਘੱਟ ਕੇਰਿਆ, ਇਹ ਸਗੋਂ ਵਧੀਆ ਤਰ੍ਹਾਂ ਤੁਰੀ ਅਜੇ। 1122 ਸ਼੍ਰੀ ਰਾਮ ਸੁਪਰੀਮ ਵਾਲਿਆਂ ਦੀ, ਸੁਪਰੀਮ 1122। ਇਹ ਆਪਾਂ 40 ਕਿਲੋ ਬੀਜ ਲਿਆਂਦਾ ਸੀ, ਉਹ ਚੋਂ ਵੀ ਆਪਾਂ ਥੋੜ੍ਹਾ ਜਿਹਾ ਆਪਣਾ ਵੱਧ ਗਿਆ ਸੀ, ਘਟਾ ਤਾ ਸੀ ਨਾ, ਮੁੜ ਕੇ ਉਸ ਤਰ੍ਹਾਂ ਮੁੱਕ ਜਾਂਦਾ ਸੀ, 42-43 ਕਿਲੋ ਕੇਰਦੀ ਸੀ ਡਰਿੱਲ। ਤੇ ਫਿਰ ਆਪਾਂ ਘਟਾ ਤਾ ਤੇ ਸਾਡਾ ਥੋੜ੍ਹਾ 40 ਤੋਂ ਘੱਟ ਗਿਰ ਗਿਆ ਸੀ। ਤੇ ਇਹ ਜਿਹੜੇ ਆ, ਇਹ 40 ਤੋਂ ਵੱਧ ਕਿਰੇ ਆ। ਇਹ ਸਗੋਂ ਥੋੜ੍ਹੇ ਜਿਹੇ ਘੱਟ ਉੱਗੇ ਜਾਪਦੇ। ਇੱਧਰ ਪਰਾਲੀ ਚਲੋ ਜ਼ਿਆਦਾ ਸੀ, ਇੱਧਰ ਵਿੱਚੇ ਪਰਾਲੀ ਸੀ, ਇੱਧਰ ਚੁੱਕੀ ਨਹੀਂ ਸੀ ਬੇਲਰ ਨਾਲ, ਇੱਧਰ ਨੂੰ ਚੁੱਕੀ ਸੀ ਪਰਾਲੀ, ਉਹ 'ਚ ਥੋੜ੍ਹੀ ਕਣਕ ਵੱਧ ਉੱਗਦੀ ਆ। ਇਹ 'ਚ ਪਰਾਲੀ ਹੁੰਦੀ ਆ, ਉਹ 'ਚ ਘੱਟ ਉੱਗਦੀ ਆ। ਉਹ ਜਿਹੜਾ ਅੱਗੇ ਇੱਕ ਦਿਖਣ ਡਿਆ, ਘੱਟ ਦਿਖਣ ਦੀ ਕਣਕ, ਉਹ 'ਚ ਵੀ ਪਰਾਲੀ, ਉਹ ਸੇਮ ਹੀ ਨਾਲ ਹੀ ਬੀਜਿਆ ਇਹਨਾਂ ਦੇ, ਪਰਾਲੀ ਕਰਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਕਣਕ ਦਾ। ਵਾਹਵਾ ਥੋੜ੍ਹਾ ਨਹੀਂ, ਵਾਹਵਾ ਫਰਕ ਪੈ ਜਾਂਦਾ ਜ਼ਿਆਦਾ ਪਰਾਲੀ ਹੁੰਦੀ ਜਦੋਂ, ਫਿਰ ਨਹੀਂ ਉੱਗਦੀ ਕਣਕ ਪੂਰੀ। ਪਰ ਸਾਫ਼ ਹੋਏ ਫਿਰ ਐਂ ਪੈਲੀ ਸਾਫ਼ 'ਚ ਕਣਕ ਵੱਧ ਉੱਗਦੀ ਹੈ। ਲੱਗੇ ਸਪਰੇਅ ਕਰਨ, ਬੱਤੀ ਨਹੀਂ ਆਉਣ ਡਈ। ਠੰਡਾ ਪਾਣੀ ਚਲੋ ਉਹ ਪਾ ਦਾਂਗੇ।
ਜੀ, ਇਹ ਲੈ ਆਏ ਪਾਪਾ ਨਾਲ ਈ ਦੂਜੀ। ਇਹ ਦੇ ਤੁਰੇ ਆਉਣ। ਇਹ ਲਾ ਕੇ ਤੇ ਫੇਰ ਕਰਦੇ ਆ। ਤੇ ਤੂੜੀ ਵੀ ਡਏ ਖੜਨ ਹੁਣ, ਤੂੜੀ ਰੇਟ ਵਧਿਆ ਤੂੜੀ ਦਾ। ਤੇ ਲਈ ਜਾਂਦੇ ਤੂੜੀ, ਲਿਆਉਣੀ ਉਹਨਾਂ ਨੂੰ ਦੂਰੋਂ ਪੈ ਜਾਂਦੀ ਏ, ਦੋ ਤਿੰਨ ਤਿੰਨ ਕਿੱਲਿਆਂ ਤੋਂ ਚੁੱਕ ਚੁੱਕ ਲਿਆਉਂਦੇ ਆ। ਤੇ ਇੱਥੇ ਸੜਕ ਤੇ ਲਿਆ ਕੇ ਲੱਦਣ ਡਏ ਆ। ਹੁਣ 400-500 ਰੁਪਈਆ ਰੇਟ ਹੋਣਾ ਹੁਣ। ਜਦੋਂ ਉਦੋਂ ਅਸੀਂ ਵੇਚੀ ਦੀ, ਉਦੋਂ ਸਾਰੀ 180 ਰੁਪਈਏ ਵਿਕਦੀ ਸੀ। ਹੁਣ ਤੇ ਰੇਟ ਵਧਿਆ ਤੂੜੀ ਦਾ। ਆ ਗਏ ਪਾਪਾ ਲੈ ਕੇ ਨਾਲ ਈ। ਠੀਕ ਆ ਜੀ, ਕਰਦੇ ਆ ਸਪਰੇ ਫੇਰ ਇੱਧਰ ਸਾਰੀਆਂ ਆਡਾਂ ਤੇ ਈ। ਸ਼ਾਮਾਂ ਪੈ ਗਈਆਂ ਤੇ ਤਰੇਲ ਪੈ ਗਈ ਥੋੜ੍ਹੀ ਥੋੜ੍ਹੀ। ਇਹ ਆਪਾਂ ਬੀਜੀ ਗੋਭੀ ਸਰ੍ਹੋਂ, ਵਧੀਆ ਤੁਰੀ ਆ। ਵਿੱਚ ਥੋੜ੍ਹੇ ਥੋੜ੍ਹੇ ਵਿੱਚ ਦੂਜੀ ਸਰ੍ਹੋਂ ਦੇ ਹੈਗੇ ਬੂਟੇ। ਇਹਨਾਂ ਨੂੰ ਲੱਗ ਗਿਆ ਟਾਈਮ ਤੇ ਫੇਰ ਪੁੱਟਦੇ ਆ। ਇੱਧਰ ਆਪਣੀ ਕਣਕ, ਕਣਕ ਵੀ ਵਧੀਆ ਤੁਰੀ ਆ। ਸੰਘਣੀ ਥੋੜ੍ਹੀ ਜਿਹੀ, ਉਹ ਵਿੱਚ ਜੇ ਥੋੜ੍ਹੀ ਜਿਹੀ ਘੱਟ ਆ, ਬੰਨੇ ਤੇ ਥੋੜ੍ਹੀ ਜਿਹੀ ਸੰਘਣੀ ਹੋ ਜਾਂਦੀ ਐ, ਵਧੀਆ। ਪੱਠੇ ਕੱਲ੍ਹ ਦੇ ਭਰੇ ਆ। ਆਈਆਂ ਸ਼ਾਮਾਂ ਬਸ ਹੁਣ। ਪੱਠੇ ਵੀ ਆਪਣੇ ਮਗਰ ਫੇਰ ਹੋਈ ਜਾਂਦੇ ਨਾਲ ਨਾਲ ਈ, ਪੱਠੇ ਵੀ ਤੁਰੇ ਪੂਰੇ। ਤੇ ਕਣਕਾਂ ਨੂੰ ਪੈ ਗਈ ਖਾਦ ਦੋਹਰੇ ਸਾਰੀਆਂ ਨੂੰ, ਇੱਕ ਅੱਧਾ ਕਿੱਲਾ ਰਹਿ ਗਿਆ ਬਸ, ਸਾਰਿਆਂ ਨੂੰ ਪੈ ਗਈ, ਦੋਹਰੇ ਪੈ ਗਈ ਖਾਦ। ਤੇ ਹੁਣ ਕਰਾਂਗੇ ਸਪਰੇ ਵਿੱਚ ਹੁਣ ਜਿਹੜਾ ਪਾਲਕ ਪੂਲਕ ਉਹ ਚੌੜੇ ਪੱਤੇ ਵਾਲੀ ਹੁੰਦੀ ਜਿਹੜੀ, ਉਹ ਕਰਨੀ ਪੈਣੀ। ਉਹ ਵਿੱਚ ਵਿੱਚ ਹੈਗਾ, ਬੰਨਿਆਂ ਤੇ ਜ਼ਿਆਦਾ ਆ, ਵਿੱਚ ਥੋੜ੍ਹਾ ਜਿਹਾ ਘੱਟ ਆ, ਉਹ ਕਰਾਂਗੇ। ਤੇ ਪੱਠੇ ਭਰੇ ਸੀ, ਅੱਜ ਨਹੀਂ ਵੱਢੇ ਗਏ। ਅੱਜ ਖੋਬਾ ਸੀ ਪੱਠਿਆਂ 'ਚ, ਫਿਰ ਅੱਜ ਆਪਾਂ ਤੇ ਵੱਢੇ ਨਹੀਂ। ਚਲੋ, ਠੀਕ ਆ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਹੀ, ਚੰਗੀ ਲੱਗੀ ਤੇ ਜ਼ਰੂਰ ਵੇਖਿਓ। ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।